ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਘੱਟ ਬੋਲਣ ਵਾਲੇ ਲੋਕਾਂ ਦੇ ਗੁਣਾਂ ਬਾਰੇ। ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਲੋਕ ਇਹੋ ਜਿਹੇ ਹੁੰਦੇ ਜੋ ਬਹੁਤ ਬੋਲਦੇ ਨੇ। ਜਿਵੇਂ ਦੋ ਚਾਰ ਜਾਣੇ ਬੈਠੇ ਹੋਣ ਨਾ, ਤਾਂ ਉਹ ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਅਗਲੇ ਬੰਦੇ ਦੀ ਗੱਲ ਹੀ ਨਹੀਂ ਸੁਣਦੇ ਅਤੇ ਆਪੇ ਹੀ ਸਵਾਲ ਕਰੀ ਜਾਂਦੇ ਨੇ, ਆਪੇ ਹੀ ਜਵਾਬ ਕਰੀ ਜਾਂਦੇ ਨੇ। ਅਤੇ ਇਸ ਦੇ ਮੁਕਾਬਲੇ ਜੋ ਘੱਟ ਬੋਲਣ ਵਾਲੇ ਲੋਕ ਹੁੰਦੇ ਆ ਨਾ, ਉਹ ਬਹੁਤ ਸਿਆਣੇ ਹੁੰਦੇ ਆ। ਉਹ ਅਗਲੇ ਦੀ ਗੱਲ ਨੂੰ ਪੂਰੀ ਸੁਣਨ ਤੋਂ ਬਾਅਦ ਅਤੇ ਘੱਟ ਲਫ਼ਜ਼ਾਂ ਦੇ ਵਿੱਚ ਉਸ ਦਾ ਜਵਾਬ ਦਿੰਦੇ ਨੇ, ਕਿਉਂਕਿ ਉਹ ਸਮੇਂ ਦੇ ਬਹੁਤ ਪਾਬੰਦ ਹੁੰਦੇ ਨੇ, ਉਹ ਸਮੇਂ ਦੀ ਕਦਰ ਕਰਦੇ ਹੁੰਦੇ ਨੇ, ਉਹ ਜ਼ਿਆਦਾ ਬੋਲਣਾ ਚੰਗਾ ਨਹੀਂ ਸਮਝਦੇ ਹੁੰਦੇ। ਅਤੇ ਉਹ ਕਦੇ ਵੀ ਦੂਜਾ ਜਾਣਾ ਜਿਹੜੀ ਗੱਲ ਕਰ ਰਿਹਾ ਹੋਵੇ ਨਾ, ਤਾਂ ਉਹਦੀ ਗੱਲ ਨੂੰ ਵਿੱਚ ਨਹੀਂ ਕੱਟਦੇ ਜਦ ਤੱਕ ਅਗਲਾ ਆਪਣੀ ਗੱਲ ਪੂਰੀ ਨਹੀਂ ਕਰ ਲੈਂਦਾ। ਫਿਰ ਉਸ ਦੀ ਗੱਲ ਨੂੰ ਪੂਰੀ ਸੁਣਨ ਤੋਂ ਬਾਅਦ ਅਤੇ ਫਿਰ ਆਪਣੀ ਗੱਲ ਕਰਦੇ ਨੇ। ਜੋ ਘੱਟ ਬੋਲਣ ਵਾਲੇ ਲੋਕ ਹੁੰਦੇ ਆ ਨਾ, ਉਹ ਬਹੁਤ ਹੀ ਘੱਟ ਯਾਰ ਦੋਸਤ ਬਣਾਉਂਦੇ ਨੇ। ਉਹ ਅਗਲੇ ਵਿਅਕਤੀ ਨੂੰ ਪੂਰੀ ਸਮਝ ਕੇ, ਪਰਖ ਕੇ ਅਤੇ ਓਨੇ ਕੁ ਹੀ ਰਿਸ਼ਤੇ ਬਣਾਉਂਦੇ ਨੇ ਜਿੰਨੇ ਕੁ ਰਿਸ਼ਤਿਆਂ ਨੂੰ ਉਹ ਨਿਭਾ ਸਕਦੇ ਹੋਣ, ਕਿਉਂਕਿ ਉਸ ਉਹਨਾਂ ਵਿੱਚ ਇੰਨੀ ਸਮਝ ਹੁੰਦੀ ਆ, ਉਹ ਅਗਲੇ ਵਿਅਕਤੀ ਨੂੰ ਪਰਖ ਲੈਂਦੇ ਨੇ ਕਿ ਜੋ ਵਿਅਕਤੀ ਸਾਡੇ ਸਾਹਮਣੇ ਗੱਲਾਂ ਬਾਤਾਂ ਕਰ ਰਿਹਾ ਨਾ, ਇਹ ਕਿਹੋ ਜਿਹਾ ਇਨਸਾਨ ਆ, ਕੀ ਇਹ ਦੋਸਤੀ ਦੇ ਕਾਬਿਲ ਹੈ ਜਾਂ ਨਹੀਂ ਹੈ। ਅਤੇ ਇਸ ਦੇ ਮੁਕਾਬਲੇ ਜੋ ਜ਼ਿਆਦਾ ਬੋਲਣ ਵਾਲੇ ਹੁੰਦੇ ਨੇ ਨਾ, ਉਹ ਗੱਲਾਂ ਬਾਤਾਂ ਵਿੱਚ ਪੈ ਕੇ ਝੱਟ ਹੀ ਰਿਸ਼ਤੇਦਾਰੀਆਂ ਕੱਢਣ ਲੱਗ ਜਾਂਦੇ ਨੇ ਅਤੇ ਆਪਣੇ ਦੋਸਤ ਬਣਾਈ ਜਾਂਦੇ ਨੇ। ਉਹ ਇਹ ਗੱਲ ਨਹੀਂ ਸਮਝਦੇ ਹੁੰਦੇ ਕਿ ਅਗਲਾ ਦੋਸਤ ਬਣਾਉਣ ਦੇ ਯੋਗ ਵੀ ਹੈ ਜਾਂ ਨਹੀਂ ਹੈ। ਪਰ ਘੱਟ ਬੋਲਣ ਵਾਲੇ ਲੋਕ ਇਸ ਤਰ੍ਹਾਂ ਜ਼ਰੂਰ ਪਰਖ ਕਰਦੇ ਨੇ ਅਤੇ ਫਿਰ ਹੀ ਉਹ ਕਿਸੇ ਨਾਲ ਆਪਣਾ ਰਿਸ਼ਤਾ ਬਣਾਉਂਦੇ ਨੇ। ਅਤੇ ਘੱਟ ਬੋਲਣ ਵਾਲੇ ਵਿਅਕਤੀ ਜਿਹੜੇ ਹੁੰਦੇ ਨਾ, ਉਹਨਾਂ ਦੀ ਯਾਦ ਸ਼ਕਤੀ ਬਹੁਤ ਤੇਜ਼ ਹੁੰਦੀ ਆ, ਕਿਉਂਕਿ ਉਹ ਆਪਣੀ ਯਾਦ ਸ਼ਕਤੀ ਜਿਹੜੀ, ਆਪਣੀ ਐਨਰਜੀ ਵੇਸਟ ਨਹੀਂ ਕਰਦੇ ਜ਼ਿਆਦਾ ਬੋਲ ਕੇ। ਉਹ ਭਾਵੇਂ ਕਿਸੇ ਨੂੰ ਬਹੁਤ ਸਮੇਂ ਬਾਅਦ ਵੀ ਮਿਲ ਲੈਣ ਨਾ, ਤਾਂ ਉਹਨਾਂ ਨੂੰ ਪੂਰਾ ਯਾਦ ਰਹਿੰਦਾ ਕਿ ਇਸ ਵਿਅਕਤੀ ਨੂੰ ਮੈਂ ਇਸ ਜਗ੍ਹਾ 'ਤੇ ਮਿਲਿਆ ਸੀ ਅਤੇ ਇਹ ਉਹ ਵਿਅਕਤੀ ਆ। ਅਤੇ ਘੱਟ ਬੋਲਣ ਵਾਲੇ ਲੋਕ ਜੋ ਹੁੰਦੇ ਨੇ ਨਾ, ਉਹਨਾਂ ਨੂੰ ਹਮੇਸ਼ਾ ਜੋ ਉਹ ਗੱਲ ਕਰ ਰਹੇ ਹੁੰਦੇ ਨੇ ਨਾ, ਉਹਨਾਂ ਨੂੰ ਉਹ ਗੱਲ ਯਾਦ ਵੀ ਰਹਿੰਦੀ ਆ, ਤਾਂ ਉਹ ਆਪਣੀ ਗੱਲ 'ਤੇ ਖਰੇ ਵੀ ਰਹਿੰਦੇ ਨੇ ਕਿ ਮੈਂ ਆਹ ਗੱਲ ਕੀਤੀ ਆ, ਅਤੇ ਉਹ ਗੱਲ ਨੂੰ ਬਹੁਤ ਹੀ ਸੋਚ ਸਮਝ ਕੇ, ਚਿੱਥ ਕੇ, ਵਿਚਾਰ ਕੇ ਅਤੇ ਫਿਰ ਹੀ ਗੱਲ ਕਰਦੇ ਨੇ ਅਤੇ ਫਿਰ ਉਹ ਆਪਣੀ ਗੱਲ 'ਤੇ ਕਾਇਮ ਵੀ ਰਹਿੰਦੇ ਨੇ। ਪਰ ਜੋ ਜ਼ਿਆਦਾ ਬੋਲਣ ਵਾਲੇ ਲੋਕ ਹੁੰਦੇ ਨੇ ਨਾ, ਉਹ ਗੱਲਾਂ ਗੱਲਾਂ ਵਿੱਚ ਬਹੁਤ ਸਾਰੀਆਂ ਗੱਲਾਂ ਕਰ ਜਾਂਦੇ ਜਿਨ੍ਹਾਂ ਦਾ ਉਹਨਾਂ ਨੂੰ ਖੁਦ ਵੀ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਗੱਲਾਂ ਕੀਤੀਆਂ ਅਤੇ ਕੀ ਅਰਥ ਨਿਕਲਦੇ ਨੇ, ਹਵਾ ਵਿੱਚ ਹੀ ਗੱਲਾਂ ਕਰਕੇ ਨਿਕਲ ਜਾਂਦੇ ਨੇ।
ਤੇ ਫਿਰ ਇਹ ਜੋ ਘੱਟ ਬੋਲਣ ਵਾਲੇ ਲੋਕ ਹੁੰਦੇ ਨੇ ਨਾ, ਇਹ ਦੋਸਤ ਘੱਟ ਬਣਾਉਂਦੇ ਨੇ। ਇਹ ਸਮੇਂ ਦੇ ਪਾਬੰਦ ਹੁੰਦੇ ਨੇ, ਇਹ ਸਮੇਂ ਦੀ ਬਹੁਤ ਕਦਰ ਕਰਦੇ ਹੁੰਦੇ ਨੇ ਤੇ ਇਹਨਾਂ ਦਾ ਧਿਆਨ ਜੋ ਹੁੰਦਾ ਆ ਨਾ, ਉਹ ਆਪਣੇ ਟਾਰਗੇਟ ਵੱਲ ਹੁੰਦਾ, ਮਿਹਨਤ ਵਾਲੇ ਪਾਸੇ ਜਾਂਦੇ ਨੇ ਕਿ ਹਾਂ, ਮੈਂ ਸਮੇਂ ਨੂੰ ਸਹੀ ਪਾਸੇ ਲਾਵਾਂ, ਮੇਰਾ ਸਮਾਂ ਵਿਅਰਥ ਬਹਿਸਬਾਜ਼ੀ 'ਚ ਨਾ ਨਿਕਲ ਜਾਵੇ। ਤੇ ਸਮਝਦਾਰ ਜੋ ਲੋਕ ਘੱਟ ਬੋਲਣ ਵਾਲੇ ਲੋਕ ਹੁੰਦੇ, ਉਹ ਬਹਿਸਬਾਜ਼ੀ ਤੋਂ ਸੌ ਕਦਮ ਪਿੱਛੇ ਰਹਿੰਦੇ ਨੇ। ਉਹ ਬਹਿਸਬਾਜ਼ੀ ਵਿੱਚ ਨਹੀਂ ਪੈਂਦੇ, ਝਗੜੇ 'ਚ ਨਹੀਂ ਪੈਂਦੇ, ਕਿਉਂਕਿ ਘੱਟ ਬੋਲਣ ਵਾਲਾ ਵਿਅਕਤੀ ਦੇ ਦੁਸ਼ਮਣ ਵੀ ਘੱਟ ਹੁੰਦੇ ਨੇ, ਉਹਦੇ ਲੜਾਈਆਂ ਝਗੜੇ ਵੀ ਘੱਟ ਹੁੰਦੇ ਨੇ, ਕਿਉਂਕਿ ਉਹ ਬੋਲਦਾ ਘੱਟ ਆ। ਤੇ ਤੁਹਾਨੂੰ ਪਤਾ, ਜੋ ਜ਼ਿਆਦਾ ਬੋਲਦਾ ਹੋਵੇ, ਝਗੜੇ ਵੀ ਤਾਂ ਫਿਰ ਉਸਦੇ ਹੀ ਹੁੰਦੇ ਨੇ। ਤੇ ਫਿਰ ਘੱਟ ਬੋਲਣ ਵਾਲਾ ਵਿਅਕਤੀ ਆਪਣਾ ਸਮਾਂ ਬਹਿਸ ਵਿੱਚ ਬਰਬਾਦ ਨਹੀਂ ਕਰਦਾ। ਉਹ ਹਮੇਸ਼ਾ ਉਨੀ ਕੁ ਗੱਲ ਕਰਦਾ ਜਿੰਨੀ ਕੁ ਕਰਨ ਦੀ ਜ਼ਰੂਰਤ ਹੋਵੇ। ਸੋ ਇਹ ਸੀ ਘੱਟ ਬੋਲਣ ਵਾਲੇ ਵਿਅਕਤੀ ਦੇ ਕੁਝ ਗੁਣ। ਸੋ ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਵਿਚਾਰ ਨੇ ਤਾਂ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਖੁਸ਼ ਰਹੋ, ਤੰਦਰੁਸਤ ਰਹੋ।